ਕਰ ਦੇ ਜਿੰਦੇ ਤੋੜ ਕੇ ਚੋਰਾ ਵੱਲੋਂ ਚੋਰੀ ਦੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ ਬੀਤੀ ਰਾਤ ਪਿੰਡ ਗੜਾ ਵਿਖੇ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵੈਦ ਮਨੋਰ ਬਾਬਾ ਬਿੱਟਾ ਵਾਸੀ ਗੜਾ ਨੇ ਦੱਸਿਆ ਕਿ ਮੇਰੇ ਘਰ ਰਾਤ ਵੇਲੇ ਪੇਟੀ ਦੇ ਜਿੰਦੇ ਨੂੰ ਤੋੜ ਕੇ ਅੰਦਰੋਂ 10 ਤੋਂ 12000 ਦੇ ਕਰੀਬ ਨਕਦੀ ਅਤੇ ਇੱਕ ਐਸ.ਸੀ. ਦੀ ਚੋਰੀ ਕਰ ਕਰਕੇ ਚੋਰ ਫਰਾਰ ਹੋ ਗਏ ਤੇ ਅਸੀਂ ਘਰ ਵਿੱਚ ਮੌਜੂਦ ਨਹੀਂ ਸੀ ਇਸ ਬਾਰੇ 112 ਤੇ ਫੋਨ ਕਰਕੇ ਪ੍ਰਸ਼ਾਸਨ ਸੂਚਿਤ ਕਰ ਦਿੱਤਾ ਹੈ ਪ੍ਰਸ਼ਾਸਨ ਵੱਲੋਂ ਮੌਕਾ ਦੇਖ ਪਰੋਸਾ ਦਿੱਤਾ ਕਿ ਚੋਰਾਂ ਦੀ ਭਾਲ ਕਰਕੇ ਜਲਦੀ ਕਾਬੂ ਕੀਤੇ ਜਾਣਗੇ ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਮੇਰਾ ਨਾਂਜੀ ਬੈਦ ਮਨੂਰਦਲ ਬਟਾ ਪਿੰਡ ਆਪਣਾ ਗੜਾ ਹੀ ਰਹਿائش ਆ ਸਾਡੀ ਬੁਢੇ ਪਾਸੇ ਘਰਿਆ ਸਵੇਰੇ ਮੇਰੀ ਲੜਕੀ ਇਧਰ ਜਿੰਦਾ ਖੋਦਣ ਆਈ ਤੇ ਸਫਾਈ ਕਰਦੇ ਅਸੀਂ ਦੁਕਾਨ ਦੀ ਨਾਲੀ ਦੁਕਾਨ ਆ ਸਾਡੀ ਉਹ ਜਦੋਂ ਮੇਰੀ ਆਣ ਕੇ ਲੜਕੀ ਨੇ ਦੇਖਿਆ ਵੀ ਜਿੰਦੇ ਦੋਨੇ ਅੰਦਰ ਟੁੱਟੇ ਹੋਏ ਸੀਗੇ ਆਲਕੇ ਮੈਨੂੰ ਦੱਸਿਆ ਵੀ ਡੈੜੀ ਵਿੱਚ ਦਾ ਕਰਕੇ ਆਪਣੀ ਚੋਰੀ ਹੋ ਗਈ ਆ ਕੁਝ ਨਗਦ ਨਮਣੀ ਵੀ ਲੈ ਕੇ ਗਏ ਆ ਤੇ ਐਲ ਸੀ ਡੀ ਉਹ ਵੀ ਲਗਾ ਆ ਉੱਤੇ ਪੱਕੇ ਖੋਦਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਇਹਨਾਂ ਨੂੰ ਖੁੱਲੇ ਨਹੀਂ ਹੈ ਜਾਂ ਤੱਕ ਵੀ ਉੱਤੇ ਕੋ ਹੈ ਜਲਦੀ ਜਲਦੀ ਦੇ ਵਿੱਚ ਸਾਰਾ ਕੰਮ ਕਰਕੇ ਗਏ ਆ ਕਿੰਨੀ ਕੁ ਰਕਮ ਲੱਗੀ? ਇਹ ਕੋਈ ਆਈਡੀਆ ਸਾਡੇ ਸਾਹ ਦੇ ਨਾਲ ਉਹ 12 1 ਵਜੇ ਤੋਂ ਬਾਅਦ ਹੀ ਗੱਲ ਆਈ ਰਾਤ ਦੀ। ਨਕਦੀ ਕਿੰਨੀ ਕਿਲੇ? ਹਾਂਜੀ। ਨਕਦੀ ਕਿੰਨੀ ਕਿਲੇ? ਨਕਦੀ 10000 ਤੋਂ ਉੱਪਰ ਆ 20 ਦੇ ਲੱਗੀ ਸੀਗੀ। ਤੇ ਬੈਡ ਦੇ ਵਿੱਚ ਰੱਖੀ ਹੋਈ ਸੀ। ਹਾਂਜੀ। ਕੀ ਕੀ ਸਮਾਨ ਚੋਰੀ ਕਰਕੇ ਲੱਗਿਆ? ਸਮਾਨ ਐਲਸੀਡੀ ਵਗੈਰਾ ਲਗਾਇਆ ਤਾਂ ਨਕਦ ਕੈਸ਼ ਲਗਾਇਆ ਹੋਰ ਬਾਕੀ ਜਿਸ ਪਹਿਲਾਂ ਦਾ ਸੀ। ਛੇੜਿਆ ਨਹੀਂ ਦੇਖਾਂਗੇ ਬਾਅਦ ਵਿੱਚ ਕਿਉਂ ਵੀ ਮੁਲਾਜ਼ਮ ਪੁਲਿਸ ਨਹੀਂ ਆਈ ਹੈਗੀ। ਸਵੇਰੇ ਆਈ ਸੀ 112 ਨੰਬਰ ਤੇ ਫੋਨ ਕੀਤਾ ਉਹ ਆ ਕੇ ਲੱਗੇ ਸਾਰਾ ਕੁਝ ਫੋਟੋ ਵਗੈਰਾ ਕਰਕੇ ਸਾਰਾ ਕੁਝ ਲੈ ਕੇ ਕੋਈ ਸੀਸੀ ਪਟੇ ਵਗੈਰਾ ਐਪਲੀਕੇਸ਼ਨ ਵਗੈਰਾ ਸਾਰਾ ਕੁਝ ਆਸਿਬ ਬਸੇ ਕੈਮਰੇ ਦੀ ਕੋਈ ਨਹੀਂ ਦੇਖੇ ਨਹੀਂ ਲੱਗੀ ਹੈਗਾ ਕੋਈ ਹਾਂਜੀ ਜਿਹੜੇ ਇਥੇ ਬੰਦ ਸੀਗਾ ਕਮਰਾ ਇਹ ਕਮਰਾ ਬੰਸੀ ਲੋਕ ਲਾਇਆ ਉਸੇ ਵੱਡਾ ਜਿੰਦਾ ਉਹ ਦੇਖੋ ਜਿੰਦਾ ਬੜਾ ਤਕੜਾ ਜਿੰਦਾ ਲੱਗਾ ਹੋਇਆ ਸੀ ਉਹਨੂੰ ਵੀ ਪਤਾ ਨਹੀਂ ਕਿੱਦਾਂ ਖੋਲਿਆ ਕਿੱਦਾਂ ਨਹੀਂ ਖੋਲਿਆ ਦੋ ਜਿੰਦੇ ਤੋੜਿਆ ਪੇਟੀ ਦਾ ਜਿੰਦਾ ਤੋੜਿਆ ਇਸ ਘਰ ਵਿੱਚ ਰਹਿਸ਼ ਹੈ ਨਹੀਂ ਸੀ ਰਹਿਸ਼ ਸੀਗੀ ਮਤਲਬ ਉਹ ਜਿੰਦਾ ਮੇਰੇ ਮਾਤਾ ਦੀ ਡੈਥ ਹੋ ਗਈ ਉਸ ਲੜਕੀ ਘਰ ਹੁੰਦੀ ਕੱਲੀ ਮੈਂ ਉੱਥੇ ਸੌਂਦਾ ਨਹੀਂ ਤਾਂ ਵੈਸੇ ਇਥੇ ਪਈਦਾ ਸੀਗਾ ਦੇ ਵੀ ਸਾਡੀ ਰਹਿ ਐ ਸ਼ੌ ਵੀ ਕਰ ਵੀ ਰਹਿ ਐ ਸ਼ਾ ਜਿਸ ਦਿਨ ਚੋਰੀ ਹੋ ਉਸ ਦਿਨ ਨਹੀਂ ਸੀਗੇ ਤੁਸੀਂ ਇੱਥੇ ਹੁਣ ਪ੍ਰਸ਼ਾਸਨ ਤੋਂ ਕੀ ਮੰਗਦੇ ਹੋ ਪ੍ਰਸ਼ਾਸਨ ਤੋਂ ਬਸੰਦੋ ਆ ਜੋ ਸਮਾਨ ਆ ਸਾਨੂੰ ਮਿਲਣਾ ਚਾਹੀਦਾ ਠੀਕ ਹੈ ਜੀ ਜਿਹੜੇ ਬੰਦੇ ਸਹੀ ਆ ਉਹਨੂੰ ਆਪਣੇ ਫੰਡ ਨਜਾਇਜ਼ ਨਾ ਕਿਸ ਨੂੰ ਦੂਜਾ ਪਾ ਕਰਨਾ